ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਬੋਲੀ ਦੀ ਬਰਫੀ। ਵੈਸੇ ਤਾਂ ਕਈਆਂ ਨੂੰ ਨਹੀਂ ਪਤਾ ਬੋਲੀ ਕੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ। ਤੇ ਤੁਹਾਨੂੰ ਦੱਸ ਦਈਏ ਵੀ ਸੱਜਰ ਗਾਂ ਜਾਂ ਮੱਝ ਦਾ ਜਿਹੜਾ ਦੁੱਧ ਹੁੰਦਾ ਆ, ਜਿਹੜਾ ਕਿ ਪਾਟ ਜਾਂਦਾ ਨਾ, ਜਦੋਂ ਉਸ ਨੂੰ ਆਪਾਂ ਗਰਮ ਕਰਦੇ ਆ ਤੇ ਉਹ ਪਾਟ ਜਾਂਦਾ, ਉਸ ਵਿੱਚ ਪਾਣੀ ਅੱਡ ਹੋ ਜਾਂਦਾ ਤੇ ਪਨੀਰ ਅੱਡ ਹੋ ਜਾਂਦਾ। ਤੇ ਪਨੀਰ ਨੂੰ ਆਪਾਂ ਬੋਲੀ ਕਹਿੰਦੇ ਆ। ਉਸ ਨੂੰ ਅੱਡ-ਅੱਡ ਤਰੀਕਿਆਂ ਨਾਲ ਖਾਇਆ ਜਾਂਦਾ, ਕਿਉਂਕਿ ਉਹ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਆ, ਤਾਕਤਵਰ ਹੁੰਦੀ ਆ, ਦਿਮਾਗ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਬੋਲੀ ਖਾਣਾ ਪਸੰਦ ਨਹੀਂ ਕਰਦੇ, ਤੇ ਇਸ ਕਰਕੇ ਆਪਾਂ ਉਸ ਦੀ ਸਪੈਸ਼ਲ ਡਿਸ਼ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਆ, ਤੇ ਉਹੀ ਡਿਸ਼ ਅੱਜ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਰਹੇ ਹਾਂ। ਆਸ਼ਾ ਕਰਦੇ ਤੁਹਾਨੂੰ ਵੀ ਪਸੰਦ ਆਊਗੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਜੀ। ਤੇ ਇਹ ਅੱਜ ਮੈਂ ਥੋੜਾ ਸੌਖੇ ਤਰੀਕੇ ਨਾਲ ਬਣਾ ਰਹੀ ਹਾਂ, ਕਿਉਂਕਿ ਜੇ ਆਪਾਂ ਦੁੱਧ ਨੂੰ ਗਰਮ ਕਰਦੇ ਹਾਂ ਤੇ ਉਸ ਦਾ ਪਨੀਰ ਬਣਾਉਣੇ ਆ, ਪਹਿਲਾਂ ਬੋਲੀ ਕੱਢਦੇ ਆ ਤੇ ਉਸ 'ਚ ਬਹੁਤ ਟਾਈਮ ਲੱਗਦਾ। ਤੇ ਅੱਜ ਆਪਾਂ ਇੱਕ ਸਪੈਸ਼ਲ ਤਰੀਕੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿਸ ਵਿੱਚ ਟਾਈਮ ਵੀ ਘੱਟ ਲੱਗੂਗਾ ਤੇ ਸਵਾਦ ਵੀ ਬਹੁਤ ਜ਼ਿਆਦਾ ਬਣੂਗੀ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਅੱਜ ਆਪਾਂ ਸੱਜਰ ਗਾਂ ਦੇ ਦੁੱਧ ਦੀ ਬੋਲੀ ਬਣਾ ਰਹੇ ਹਾਂ, ਜਿਸ ਵਾਸਤੇ ਆਪਾਂ ਰਾਤ ਜਿਹੜਾ ਦੁੱਧ ਚੋਇਆ ਸੀਗਾ ਉਹ ਇਸ ਟੋਪੀਏ ਦੇ ਵਿੱਚ ਪਾ ਕੇ ਰੱਖਤਾ ਸੀਗਾ ਫਰਿੱਜ ਦੇ ਵਿੱਚ, ਤੇ ਜਿਹੜਾ ਸਵੇਰੇ ਚੋਇਆ ਸੀਗਾ ਉਹ ਆਪਾਂ ਇਸ ਕੜਾਈ ਦੇ ਵਿੱਚ ਪਾ ਕੇ ਰੱਖਤਾ ਸੀ। ਖੁੱਲੇ ਭਾਂਡੇ ਦੇ ਵਿੱਚ ਪਾ ਕੇ ਰੱਖਿਆ ਸੀ, ਕਿਉਂਕਿ ਆਪਾਂ ਇਸ ਦੇ ਉੱਤੋਂ ਜਿਹੜੀ ਕਰੀਮ ਹੈ, ਮਲਾਈ ਆ, ਉਹ ਲਾਹੁਣੀ ਆ ਤੇ ਉਸ ਦੀ ਬੋਲੀ ਬਣਾਉਣੀ ਆ। ਤੇ ਜੇ ਗਰਮੀ ਦਾ ਮੌਸਮ ਚੱਲ ਰਿਹਾ ਤੇ ਇਸ ਕਰਕੇ ਆਪਾਂ ਫਰਿੱਜ ਨੂੰ ਹਮੇਸ਼ਾ ਹੀ ਔਨ ਰੱਖਣਾ ਤਾਂ ਕਿ ਇਹ ਖਰਾਬ ਨਾ ਹੋ ਜਾਏ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇਸ ਤੋਂ ਆਪਾਂ ਮਲਾਈ ਲਾਹ ਰਹੇ ਹਾਂ ਉੱਪਰੋਂ। ਇਹ ਆਪਾਂ ਲੋਹੇ ਵਾਲੀ ਪੋਣੀ ਲੈ ਲਈ ਆ ਤੇ ਇਸ ਨਾਲ ਇਸ ਤਰ੍ਹਾਂ ਆਪਾਂ ਜਿਹੜੀ ਸਾਰੀ ਮਲਾਈ ਆ ਉਹ ਉੱਤੋਂ ਉੱਤੋਂ ਲਾਹ ਲਾਂਗੇ। ਇਸ ਨਾਲ ਕੀ ਹੋ ਜਾਊਗਾ, ਆਪਣਾ ਟਾਈਮ ਵੀ ਘੱਟ ਲੱਗੂਗਾ ਤੇ ਬੋਲੀ ਜਿਹੜੀ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਊਗੀ। ਤੁਸੀਂ ਦੇਖ ਰਹੇ ਹੋ ਵੀ ਥੱਲੇ ਸਿਰਫ ਪਤਲਾ ਜਿਹਾ ਦੁੱਧ ਰਹਿ ਰਿਹਾ ਆ, ਕਿਉਂਕਿ ਆਪਾਂ ਹੁਣ ਇਸ ਦੁੱਧ ਦਾ ਹੋਰ ਤਾਂ ਕੁਝ ਕਰ ਨਹੀਂ ਸਕਦੇਗੇ, ਤੇ ਇਸ ਕਰਕੇ ਆਪਾਂ ਉੱਤੋਂ ਉੱਤੋਂ ਮਲਾਈ ਲਾਹ ਲੈਂਦੇ ਆ। ਇਸ ਤਰ੍ਹਾਂ ਆਪਾਂ ਇਸ ਨੂੰ ਟੋਪੀਏ 'ਚ ਪਾ ਲਾਂਗੇ। ਐਨੇ ਕੁ ਦੇ ਵਿੱਚ ਵਧੀਆ ਇੱਕ ਖੋਆ ਜਿਵੇਂ ਕਿ ਤਿਆਰ ਹੋ ਜਾਊਗਾ। ਕਿਉਂਕਿ ਇਹ ਜਿਹੜਾ ਸੱਜਰ ਦੁੱਧ ਹੁੰਦਾ ਆ, ਆਪਾਂ ਨਾ ਤਾਂ ਕਿਸੇ ਨੂੰ ਦਿੰਨੇ ਆ ਨਾ, ਨਾ ਹੀ ਆਪਾਂ ਘਰੇ ਵਰਤ ਸਕਦੇ ਆ। ਲਓ ਜੀ, ਇਹ ਆਪਾਂ ਕਰੀਮ ਜਿਹੜੀ ਸੀਗੀ ਲਾਹ ਕੇ ਟੋਪੀਏ ਦੇ ਵਿੱਚ ਪਾ ਲਈ ਹੈ, ਗੈਸ ਔਨ ਕਰ ਲਿਆ ਤੇ ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਹਿਲਾਉਂਦੇ ਹੋਏ ਇਸ ਨੂੰ ਸੰਘਣਾ ਕਰ ਲੈਂਦੇ ਆ। ਇਹ ਦੁੱਧ ਜਿਹੜਾ ਬਚ ਗਿਆ ਹੈ, ਇਸ ਦਾ ਆਪਾਂ ਪਨੀਰ ਵੀ ਬਣਾ ਸਕਦੇ ਹਾਂ। ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ, ਜਿਵੇਂ ਕਿ ਅਗਰ ਕੋਈ ਬੋਲੀ ਨਹੀਂ ਬਣਾਉਂਦਾ ਤੇ ਬਜ਼ੁਰਗ ਕੀ ਕਰਦੇ ਸੀਗੇ, ਦੁੱਧ ਨੂੰ, ਸੱਜਰ ਗਾਂ ਜਾਂ ਮੱਝ ਦੇ ਦੁੱਧ ਨੂੰ ਛੱਪੜ ਜਾਂ ਪਾਣੀ ਵਿੱਚ ਪਾ ਦਿੰਦੇ ਸੀਗੇ ਨਾ। ਤੇ ਆਪਾਂ ਇਸ ਦਾ ਪਨੀਰ ਵੀ ਬਣਾ ਸਕਦੇ ਹਾਂ, ਅਗਰ ਕੁਝ ਹੋਰ ਵਰਤੋਂ ਕਰਨਾ ਚਾਹੀਏ ਤਾਂ ਉਹ ਵੀ ਕਰ ਸਕਦੇ ਹਾਂ। ਤੇ ਇੱਧਰ ਆਪਾਂ ਕੜਾਈ ਵਿਹਲੀ ਕਰ ਲਈ ਹੈ ਤੇ ਕੜਾਈ ਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਕੜਛੀ ਘੇ ਦੀ, ਇਹ ਆਪਾਂ ਦੇਸੀ ਘੀ ਪਾ ਲਿਆ। ਤੁਸੀਂ ਅਗਰ ਰਿਫਾਈਂਡ ਵਰਤਦੇ ਹੋ, ਰਿਫਾਈਂਡ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਬਰਫੀ ਬਣਾਉਣੀ ਆ, ਇਸ ਵਾਸਤੇ ਆਪਾਂ ਆ ਜਿਹੜੀ ਸੋਗੀ ਲਈ ਹੈ, ਇਸ ਨੂੰ ਆਪਾਂ ਘੇ ਦੇ ਵਿੱਚ ਭੁੰਨ ਲਾਂਗੇ। ਇਸ ਨਾਲ ਕੀ ਹੁੰਦਾ ਹੈ, ਇਹ ਫੁੱਲ ਜੂਗੀ। ਤੇ ਇਹ ਆਪਾਂ ਕਾਜੂ ਲਏ ਆ, ਕਾਜੂ ਨੂੰ ਆਪਾਂ ਐਵੇਂ ਵੀ ਗਾਰਨਿਸ਼ ਵਾਸਤੇ ਵੀ ਯੂਜ਼ ਕਰ ਸਕਦੇ ਆ ਤੇ ਇਸ ਨੂੰ ਬਰੀਕ ਕੁੱਟ ਕੇ ਵੀ ਪਾ ਸਕਦੇ ਆ। ਆਪਾਂ ਇਸ ਨੂੰ ਬਰੀਕ ਕੁੱਟ ਕੇ ਪਾਵਾਂਗੇ। ਇਸ ਨੂੰ ਆਪਾਂ ਘੇ ਦੇ ਵਿੱਚ ਭੁੰਨਾਂਗੇ ਤੇ ਇਹ ਦੇਖੋ ਫੁੱਲਣੀ ਸ਼ੁਰੂ ਹੋ ਗਈ। ਇਸ ਨੂੰ ਆਪਾਂ ਕੱਢ ਲੈਂਦੇ ਹਾਂ ਪਲੇਟ ਵਿੱਚ। ਇਸ ਤਰ੍ਹਾਂ ਆਪਾਂ ਇਸ ਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਜਿਹੜਾ ਆਪਾਂ ਬਿਨਾਂ ਮਲਾਈ ਲਾਏ ਬਣਾਉਣੇ ਆ ਨਾ ਬੋਲੀ, ਤੇ ਉਸ ਵਿੱਚ ਕੀ ਹੁੰਦਾ, ਪਹਿਲਾਂ ਆਪਾਂ ਨੂੰ ਉਸ ਨੂੰ ਦੁੱਧ ਨੂੰ ਪਾੜਨਾ ਪੈਂਦਾ ਉਬਾਲਾ ਦੇ ਕੇ, ਫਿਰ ਉਸ ਨੂੰ ਆਪਾਂ ਨੂੰ ਛਾਨਣਾ ਪੈਂਦਾ ਨਾ, ਟਾਈਮ ਜ਼ਿਆਦਾ ਲੱਗਦਾ ਹੈ ਨਾ, ਪੁਣਨਾ ਪੈਂਦਾ ਆ। ਤੇ ਹੁਣ ਆਪਾਂ ਇਸੇ ਘਿਓ ਦੇ ਵਿੱਚ ਇੱਕ ਕੌਲੀ ਆਟੇ ਦੀ ਲੈ ਲਈ ਆ। ਆਟੇ ਦੀ ਜਗ੍ਹਾ ਤੇ ਆਪਾਂ ਬੇਸਣ ਤੇ ਸੂਜੀ ਵੀ ਪਾ ਸਕਦੇ ਆ, ਜਿਹਦੀ ਬਰਫੀ ਬਹੁਤ ਸਵਾਦ ਬਣਦੀ ਆ। ਪਰ ਗਰਮੀ ਦਾ ਮੌਸਮ ਹੈ, ਇਸ ਕਰਕੇ ਆਪਾਂ ਬੇਸਣ ਨਹੀਂ ਵਰਤ ਰਹੇ, ਆਪਾਂ ਆਟਾ ਹੀ ਵਰਤ ਰਹੇ ਹਾਂ, ਕਿਉਂਕਿ ਗਰਮੀ ਦੇ ਵਿੱਚ ਬੇਸਣ ਦੀ ਬਰਫੀ ਖਾ ਕੇ ਧਿਆ ਬਹੁਤ ਲੱਗਦੀ ਆ। ਤੇ ਇਹਨੂੰ ਸੁੱਕ ਭਰੂਰਾ ਜਿਹਾ ਹੀ ਰੱਖਿਆ ਮੈਂ, ਜ਼ਿਆਦਾ ਨਹੀਂ ਘਿਓ ਪਾਇਆ, ਕਿਉਂਕਿ ਜਿਹੜਾ ਆਪਾਂ ਉਹ ਕਰੀਮ ਪਾਵਾਂਗੇ ਵਿੱਚ, ਫਿਰ ਉਸ ਨਾਲ ਵੀ ਘਿਓ ਜ਼ਿਆਦਾ ਆ ਜਾਊਗਾ ਤੇ ਗਰਮੀ ਦੇ ਵਿੱਚ ਫਿਰ ਜ਼ਿਆਦਾ ਸਵਾਦ ਵੀ ਨਹੀਂ ਲੱਗਦਾ ਘਿਓ ਘਿਓ ਜਾਂ ਓਇਲੀ ਜਿਹਾ, ਹਨਾ। ਤੇ ਇਸ ਨੂੰ ਆਪਾਂ ਹੁਣ ਬਰਾਊਨ ਹੋਣ ਤੱਕ ਭੁੰਨ ਲਾਂਗੇ। ਤੇ ਇੱਧਰ ਵੀ ਇਹ ਵੀ ਗਾੜਾ ਹੋ ਰਿਹਾ ਆ। ਇੱਕ ਕੌਲੀ ਮਲਾਈ ਦੀ ਹੋ ਗਈ ਸੀਗੀ, ਥੋੜੀ ਜਿਹੀ ਵੱਡੀ ਕੌਲੀ ਜਿਹੜੀ ਆ ਉਹ ਮਲਾਈ ਦੀ ਹੋ ਗਈ ਸੀਗੀ। ਆਪਾਂ ਨਾਪੀ ਤਾਂ ਨਹੀਂ ਗੀ, ਪਰ ਇੰਨੇ ਨਾਲ ਹੀ ਵਧੀਆ ਆਪਣੀ ਮਠਿਆਈ ਤਿਆਰ ਹੋ ਜੂਗੀ। ਇਹਨੂੰ ਵੀ ਹਿਲਾਉਂਦੇ ਰਹਿਣਾ ਵੀ ਤਾਂ ਕਿ ਥੱਲੇ ਨਾ ਲੱਗ ਜੇ, ਕਿਉਂਕਿ ਲੂਹਾ ਦੁੱਧ ਹੁੰਦਾ ਨਾ, ਇਹ ਛੇਤੀ ਥੱਲੇ ਵੀ ਲੱਗ ਜਾਂਦਾ ਹੈ। ਤੇ ਇੱਕ ਧਿਆਨ ਹੋਰ ਰੱਖਿਓ, ਜਿਹੜਾ ਆਪਾਂ ਦੁੱਧ ਰੱਖਿਆ ਸੀ ਇਸ ਵਿੱਚ ਪਾਣੀ ਬਿਲਕੁਲ ਨਹੀਂ ਪਾਇਆ ਸੀਗਾ, ਕਿਉਂਕਿ ਜੇ ਪਾਣੀ ਪਾ ਦਾਂਗੇ ਫਿਰ ਕਰੀਮ ਨਹੀਂ ਆਉਂਦੀ। ਤੇ ਜਦੋਂ ਵੀ ਆਪਾਂ ਦੁੱਧ ਨੂੰ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖਣਾ ਤੇ ਬਿਲਕੁਲ ਵੀ ਬਾਲਟੀ ਧੋ ਕੇ ਵੀ ਪਾਣੀ ਨਹੀਂ ਪਾਉਣਾਗਾ ਵਿੱਚ। ਕਾਜੂ ਆਪਾਂ ਪਾ ਲਏ ਆ ਕੁੰਡੀ ਦੇ ਵਿੱਚ ਤੇ ਇਸ ਨੂੰ ਇਸ ਵਿੱਚ ਹੀ ਕੁੱਟ ਲੈਂਦੇ ਆ, ਕਿਉਂਕਿ ਜੇ ਆਪਾਂ ਇਹਨੂੰ ਮਿਕਸੀ ਦੇ ਵਿੱਚ ਕਰਾਂਗੇ ਨਾ ਗ੍ਰਾਈਂਡ, ਤੇ ਉਹ ਮਿਕਸੀ ਨਾਲ ਹੀ ਜ਼ਿਆਦਾ ਲੱਗ ਜਾਂਦੇ ਨਾ, ਥੋੜੇ ਜਿਹੇ ਤਾਂ ਹੈਗੇ ਆ। ਇਸ ਵਿੱਚ ਬਰੀਕ ਕਰ ਲਿਆ ਆਪਾਂ। ਤੇ ਇਹ ਜਿਹੜੀ ਇਹ ਮਲਾਈ ਸੀਗੀ, ਤੁਸੀਂ ਦੇਖ ਰਹੇ ਹੋ ਸੰਘਣੀ ਹੋ ਗਈ। ਤੇ ਜਿਹੜਾ ਗਾਂ ਦਾ ਦੁੱਧ ਹੁੰਦਾ ਨਾ, ਉਸ ਦੀ ਮਲਾਈ ਵੀ ਕਿਹੜੀ ਪੀਲੇ ਜਿਹੇ ਰੰਗ ਦੀ ਹੁੰਦੀ ਹੈ, ਘੇ ਵੀ ਪੀਲੇ ਰੰਗ ਦਾ ਬਣਦਾ ਨਾ, ਤੇ ਸੰਘਣੀ ਹੋ ਗਈ। ਆਪਾਂ ਗੈਸ ਕਰਤਾ ਬੰਦ ਹੁਣ।
ਤੇ ਇੱਧਰ ਆਟਾ ਵੀ ਹੈ, ਤੁਸੀਂ ਦੇਖ ਰਹੇ ਹੋ, ਭੁੱਜ ਗਿਆ ਆ, ਹਲਕਾ ਬਰਾਊਨ ਹੋ ਗਿਆ ਆ। ਤੇ ਜਦੋਂ ਆਟਾ ਭੁੱਜ ਜਾਂਦਾ ਨਾ ਤੇ ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਤੇ ਹੁਣ ਇਹਦੀ ਖੁਸ਼ਬੂ ਆ ਰਹੀ ਆ। ਆਪਾਂ ਘਿਓ ਜ਼ਿਆਦਾ ਪਾਇਆ ਨਹੀਂ ਸੀਗਾ, ਕਿਉਂਕਿ ਹੁਣ ਆਪਾਂ ਜਿਵੇਂ ਕਰੀਮ ਪਾਵਾਂਗੇ ਨਾ, ਤੇ ਇੱਥੇ ਮੈਂ ਗੈਸ ਸਿਮ ਕਰ ਲਿਆ ਆ। ਆਹ ਕਰੀਮ ਪਾਵਾਂਗੇ ਤੇ ਇਸ ਵਿੱਚ ਹੀ ਬਹੁਤ ਘਿਓ ਹੋਊਗਾ। ਤੇ ਆਪਾਂ ਹੁਣ ਸਾਰੀ ਕਰੀਮ ਇਸ ਵਿੱਚ ਮਿਕਸ ਕਰ ਲੈਂਦੇ ਆ। ਕਰੀਮ ਜਿਹੜੀ ਸੀ ਸਾਰੀ ਆਪਾਂ ਇਸ ਵਿੱਚ ਪਾਤੀ ਹੈ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਿਆ। ਗੈਸ ਜਿਹੜਾ ਆ ਉਹ ਸਿਮ ਕਰਤਾ ਆ। ਤਾਂ ਤੁਸੀਂ ਦੇਖ ਰਹੇ ਹੋ ਵੀ ਕਿੰਨਾ ਘਿਓ ਜਿਹੜਾ ਆ ਗਿਆ ਨਾ ਉੱਪਰ, ਕਿਉਂਕਿ ਮਲਾਈ ਦੇ ਵਿੱਚ ਬਹੁਤ ਸਾਰਾ ਘਿਓ ਸੀਗਾ। ਤਾਂ ਹੀ ਤਾਂ ਆਪਾਂ ਆਟਾ ਜਿਹੜਾ ਸੁੱਕ ਭਰੂਰਾ ਜਿਹਾ ਰੱਖਿਆ ਸੀਗਾ, ਜ਼ਿਆਦਾ ਨਹੀਂ ਘਿਓ ਪਾਇਆ ਸੀਗਾ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਸੋਗੀ ਸੀਗੀ ਉਹ ਵੀ ਪਾ ਲੈਂਦੇ ਆ। ਤੇ ਜਿਹੜੇ ਕਾਜੂ ਆਪਾਂ ਗ੍ਰਾਈਂਡ ਕੀਤੇ ਸੀਗੇ ਕੁੰਡੀ ਦੇ ਵਿੱਚ, ਉਹ ਵੀ ਪਾ ਲੈਂਦੇ ਚੰਗੀ ਤਰ੍ਹਾਂ। ਮਿੱਠੇ ਵਾਸਤੇ ਆਪਾਂ ਇੱਥੇ ਪੀਸੀ ਹੋਈ ਖੰਡ ਲੈ ਸਕਦੇ ਆ। ਆਪਾਂ ਇੱਥੇ ਸ਼ੱਕਰ ਲਈ ਆ, ਤੁਸੀਂ ਇਸ ਦੀ ਜਗ੍ਹਾ ਤੇ ਪੀਸੀ ਖੰਡ ਵੀ ਪਾ ਸਕਦੇ ਆ। ਤੇ ਇੱਕ ਕੌਲੀ ਜਿਹੜੀ ਆਪਾਂ ਆਟੇ ਦੀ ਪਾਈ ਸੀਗੀ, ਤੇ ਹੁਣ ਆਪਾਂ ਅੱਧੀ ਕੌਲੀ ਜਿਹੜੀ ਆ ਸ਼ੱਕਰ ਦੀ ਲੈ ਲਈ ਆ, ਹਨਾ। ਤੇ ਬਾਕੀ ਆਪਦੇ ਜਿੰਨਾ ਆਪਾਂ ਮਿੱਠਾ ਖਾਂਦੇ ਉਸ ਅਕੋਰਡਿੰਗ ਪਾ ਸਕਦੇ ਆ। ਆਪਾਂ ਅੰਦਾਜ਼ੇ ਜਿਹੇ ਨਾਲ ਲੈ ਲਈ ਆ। ਹੁਣ ਇਸ ਨੂੰ ਆਪਾਂ ਮਿਕਸ ਕਰ ਲੈਂਦੇ ਆ। ਸੌਗੀ ਵੀ ਪਾ ਲਈ ਆ, ਕਾਜੂ ਵੀ ਪਾ ਲਏ ਆ। ਇਸ ਦੀ ਜਗ੍ਹਾ ਤੇ ਤੁਸੀਂ ਬਦਾਮ ਜਾਂ ਨਾਰੀਅਲ ਬੁਰਾਦਾ ਜਿਹੜਾ ਵੀ ਪਾਉਣਾ ਚਾਹੁੰਦੇ ਆ ਜਾਂ ਗਾਰਨਿਸ਼ ਕਰਕੇ ਪਾਉਣਾ ਚਾਹੁੰਦੇ ਆ ਤਾਂ ਉਦੋਂ ਵੀ ਪਾ ਸਕਦੇ ਆ ਨਾ। ਤੇ ਇੱਧਰ ਸ਼ੱਕਰ ਨੇ ਵੀ ਹੁਣ ਘੇ ਸੋਖ ਲਿਆ, ਹਨਾ, ਥੋੜਾ ਸੰਘਣਾ ਜਿਹਾ ਹੋ ਗਿਆ ਮਟੀਰੀਅਲ ਸਾਰਾ। ਹੁਣ ਇਹਨੂੰ ਆਪਾਂ ਤੇਜ਼ ਤੇਜ਼ ਕੜਛੀ ਦੇ ਨਾਲ ਸਾਰਾ ਮਿਕਸ ਕਰ ਲਈਏ ਵੀ ਤਾਂ ਕਿ ਸ਼ੱਕਰ ਜਿਹੜੀ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇੱਧਰ ਆਪਾਂ ਹੁਣ ਪਲੇਟ ਦੇ ਵਿੱਚ ਘੇ ਲਾ ਲਿਆ ਥੋੜਾ ਜਿਹਾ। ਵੈਸੇ ਤਾਂ ਇਸ ਵਿੱਚ ਕਾਫੀ ਹੈਗਾ ਆ, ਪਰ ਇਸ ਤਰ੍ਹਾਂ ਵੀ ਠੰਡਾ ਹੋਣ ਤੋਂ ਬਾਅਦ, ਜੰਮਣ ਤੋਂ ਬਾਅਦ ਇਹਦੇ ਪੀਸ ਵਧੀਆ ਤਰ੍ਹਾਂ ਕੱਟ ਹੋ ਜਾਣਗੇ, ਤਾਂ ਆਪਾਂ ਥੋੜਾ ਜਿਹਾ ਲਾ ਲਿਆ। ਤੇ ਹੁਣ ਆਪਾਂ ਜਿਹੜਾ ਸਾਰਾ ਮਟੀਰੀਅਲ ਹੈ ਪਲੇਟ ਦੇ ਵਿੱਚ ਕੱਢ ਦਿੰਨੇ ਆ। ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਜੀ ਕਰਦਾ ਹੁਣੇ ਹੀ ਖਾ ਲਈਏ, ਪਰ ਗਰਮ ਗਰਮ ਸਵਾਦ ਨਹੀਂ ਲੱਗਦਾ, ਠੰਡਾ ਹੋ ਕੇ ਸਵਾਦ ਲੱਗੂਗਾ। ਦਾਣੇਦਾਰ ਬਣਿਆ ਬਿਲਕੁਲ। ਤੇ ਇਹ ਜਿਹੜਾ ਬੋਲੀ ਹੈ ਨਾ ਵਿੱਚ, ਉਹ ਵੀ ਥੋੜੀ ਥੋੜੀ ਦਿਖ ਰਹੀ ਹੈ ਨਾ, ਵਾਈਟ ਜਿਹਾ ਟੱਚ ਆ ਰਿਹਾ ਬੋਲੀ ਦਾ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਥੋੜਾ ਟਾਈਮ ਪੱਖੇ ਦੇ ਅੱਗੇ ਰੱਖਾਂਗੇ ਠੰਡਾ ਹੋਣ ਵਾਸਤੇ। ਉਸ ਤੋਂ ਬਾਅਦ ਆਪਾਂ ਫਰੀਜ਼ਰ ਚ ਲਾ ਦਾਂਗੇ, ਫਿਰ ਇਹ ਜੰਮ ਜੂਗੇ ਵਧੀਆ।
ਇਸ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ, ਬਹੁਤ ਵਧੀਆ ਆ। ਦੇਖੋ ਘਿਓ ਕਿੰਨਾ ਆ ਰਿਹਾ ਉੱਪਰ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਸੈੱਟ ਕਰਦਾ, ਫਿਰ ਠੰਡਾ ਹੋਣਾ ਰੱਖਦਾ। ਲਓ ਜੀ, ਇਹ ਬਰਫੀ ਜਿਹੜੀ ਆ ਹੁਣ ਫ੍ਰਿਜ ਦੇ ਵਿੱਚ ਰੱਖੀ ਸੀਗੀ ਤੇ ਜੰਮ ਕੇ ਹੋ ਗਈ ਵਧੀਆ ਤਿਆਰ। ਤੇ ਹੁਣ ਆਪਾਂ ਇਸ ਦੇ ਪੀਸ ਕੱਟ ਲੈਂਦੇ ਆ। ਬਹੁਤ ਸੌਫਟ ਸੌਫਟ ਬਣੀ ਆ। ਜੇ ਬੋਲੀ ਤੁਹਾਡੇ ਘਰੇ ਵੀ ਕੋਈ ਨਹੀਂ ਖਾਂਦਾ ਤਾਂ ਤੁਸੀਂ ਵੀ ਇਸ ਤਰ੍ਹਾਂ ਦੀ ਬਰਫੀ ਬਣਾ ਸਕਦੇ ਹੋ। ਦੇਖਣਾ ਟੇਸਟ।
ਸ਼ਾਬਾਸ਼।
ਸ਼ਾਬਾਸ਼, ਬਹੁਤ ਵਧੀਆ ਬਣੀ ਆ। ਲਓ ਜੀ, ਮੱਖੀਆਂ ਵੀ ਨਾਲ ਹੀ ਆ ਰਹੀਆਂ ਖਾਣ, ਕਿਉਂਕਿ ਲਾਈਟ ਆ ਰਹੀ ਹੈ ਨਾ, ਤਾਂ ਕਰਕੇ। ਥੋੜੀ ਪੋਲੀ ਜ਼ਿਆਦਾ ਹੈ, ਬਹੁਤ ਪੋਲੀ ਬਣੀ ਹੈ ਇਹ, ਤੇ ਤਾਂ ਕਰਕੇ ਪੀਸ ਇਸ ਤਰ੍ਹਾਂ ਬਣ ਰਹੇ ਆ। ਬਹੁਤ ਸੌਫਟ ਹੈ। ਇਹਨੂੰ ਦੁਬਾਰਾ ਫ੍ਰਿਜ ਦੇ ਵਿੱਚ ਰੱਖ ਦਾਂਗੇ ਤਾਂ ਵਧੀਆ ਬਣ ਜੂਗੀ। ਠੀਕ ਹੈ ਜੀ, ਇਸ ਦੇ ਨਾਲ ਹੀ ਅੱਜ ਵਾਲੀ ਵੀਡੀਓ the and ਕਰਦੇ ਹਾਂ ਆਪਾਂ। ਵੀਡੀਓ ਵਧੀਆ ਲੱਗੀ ਹੋਵੇ, ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।